ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਤਰੀਕ ਹੋ ਚੁੱਕੀ ਆ ਸਤਾਈ ਸਤੰਬਰ ਦੋ ਹਜ਼ਾਰ ਚੌਵੀ, ਦਿਨ ਸ਼ੁੱਕਰਵਾਰ, ਅਤੇ ਅੱਜ ਪੰਜਾਬ ਅਤੇ ਹਰਿਆਣੇ ਦੀਆਂ ਬਾਸਮਤੀ 'ਚ ਆਪਣੇ ਸਤਾਰਾਂ ਅਠਾਰਾਂ, ਸੋਲਾਂ ਬਾਨਵੇਂ, ਪੰਦਰਾਂ ਜ਼ੀਰੋ ਨੌ ਅਤੇ ਅਠਾਰਾਂ ਸੰਤਾਲੀ ਦੇ ਕੀ ਰੇਟ ਰਹੇ ਨੇ ਪੰਜਾਬ ਅਤੇ ਹਰਿਆਣਾ ਦੀਆਂ ਮੰਡੀਆਂ 'ਚ, ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ। ਉਸ ਤੋਂ ਪਹਿਲਾਂ ਜਿਹੜੇ ਵੀਰ ਚੈਨਲ 'ਤੇ ਪਹਿਲੀ ਵਾਰ ਵੀਡੀਓ ਵੇਖ ਰਹੇ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ, ਕਿਉਂਕਿ ਆਪਣੀ ਡੇਲੀ ਅਪਡੇਟ ਬਾਸਮਤੀ ਦੇ ਰੇਟਾਂ 'ਤੇ ਜਿਹੜੇ ਤਾਜ਼ੇ ਰੇਟ ਨੇ ਉਹਨਾਂ 'ਤੇ ਆਉਂਦੀ ਰਹਿੰਦੀ ਆ। ਅਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਅਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਆਪਾਂ ਪੰਜਾਬ ਦੀਆਂ ਮੰਡੀਆਂ ਦੀ ਗੱਲ ਕਰਦੇ ਹਾਂ। ਪੰਜਾਬ ਦੀਆਂ ਮੰਡੀਆਂ 'ਚ ਬਾਸਮਤੀ ਪੰਦਰਾਂ ਸੌ ਨੌ ਕੀ ਰੇਟ ਰਹੀ ਆ ਸ਼ਾਮ ਤੱਕ, ਆਪਾਂ ਤੁਹਾਡੇ ਨਾਲ ਰੇਟ ਸਾਂਝੇ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਬਟਾਲਾ। ਬਟਾਲੇ 'ਚ ਜਿੱਥੇ ਪੰਦਰਾਂ ਜ਼ੀਰੋ ਨੌ ਰਹੀ ਆ ਛੱਬੀ ਸੌ ਪੰਦਰਾਂ ਰੁਪਏ ਅਤੇ ਅੱਸੀ ਹਜ਼ਾਰ ਜਿਹੜੀ ਬੋਰੀ ਵਿਕਣ ਲਈ ਆਈ ਆ। ਫਾਜ਼ਿਲਕਾ ਦੀ ਗੱਲ ਕਰੀਏ ਤਾਂ ਫਾਜ਼ਿਲਕਾ 'ਚ ਪੰਦਰਾਂ ਜ਼ੀਰੋ ਨੌ ਕੰਬਾਈਨ ਨਾਲ ਕੱਟੀ ਰਹੀ ਹੈ ਜੀ, ਸਤਾਈ ਸੌ ਬਵੰਜਾ ਰੁਪਏ ਜਿਹੜੀ ਬੋਲੀ 'ਤੇ ਝੋਨਾ ਲੱਗਿਆ ਅਤੇ ਅੱਠ ਸੌ ਬੈਗ ਜਿਹੜਾ ਵਿਕਣ ਲਈ ਆਇਆ। ਅੱਗੇ ਗੱਲ ਕਰਦੇ ਹਾਂ ਜੀ ਤਰਨ ਤਾਰਨ ਸਾਹਿਬ, ਜਿੱਥੇ ਪੰਦਰਾਂ ਜ਼ੀਰੋ ਨੌ ਲੱਗੀ ਆ ਛੱਬੀ ਸੌ ਛਿਆਨਵੇਂ ਰੁਪਏ ਅਤੇ ਇੱਕ ਲੱਖ ਪੱਚੀ ਹਜ਼ਾਰ ਜਿਹੜੀ ਬੋਰੀ ਵਿਕਣ ਲਈ ਆਈ। ਮਜੀਠਾ ਮੰਡੀ ਦੀ ਗੱਲ ਕਰੀਏ ਤਾਂ ਛੱਬੀ ਸੌ ਵੀਹ ਰੁਪਏ ਜਿਹੜੀ ਬੋਲੀ 'ਤੇ ਪੰਦਰਾਂ ਜ਼ੀਰੋ ਨੌ ਬਾਸਮਤੀ ਵਿਕੀ ਆ। ਲਹਿਰਾ ਗਾਗਾ ਅਠਾਈ ਸੌ ਪਚਵੰਜਾ ਰੁਪਏ ਅਤੇ ਮਹਿਤਾ ਮੰਡੀ ਦੀ ਗੱਲ ਕਰੀਏ ਤਾਂ ਛੱਬੀ ਸੌ ਇੱਕ ਰੁਪਏ ਜਿਹੜਾ ਕੰਬਾਈਨ ਨਾਲ ਕੱਟਿਆ ਹੋਇਆ ਝੋਨਾ ਲੱਗਿਆ। ਸਮਾਣਾ ਅਠਾਈ ਸੌ ਦਸ ਰੁਪਏ, ਜੰਡਿਆਲਾ ਗੁਰੂ ਜਿੱਥੇ ਛੱਬੀ ਸੌ ਰੁਪਏ ਲੱਗਿਆ ਜੀ। ਫਤਿਹਗੜ੍ਹ ਚੂੜੀਆਂ ਛੱਬੀ ਸੌ ਚਾਲੀ ਰੁਪਏ, ਸੁਨਾਮ ਪੰਦਰਾਂ ਜ਼ੀਰੋ ਨੌ ਲੱਗੀ ਹੈ ਜੀ ਛੱਬੀ ਸੌ ਰੁਪਏ ਕੰਬਾਈਨ ਨਾਲ ਕੱਟੀ ਹੋਈ। ਜਾਖਲ ਸਤਾਈ ਸੌ ਬਿਆਸੀ ਰੁਪਏ। ਇਹ ਪੰਜਾਬ ਦੀਆਂ ਮੰਡੀਆਂ ਸੀ ਜਿਹਨਾਂ ਦੇ ਆਪਾਂ ਤੁਹਾਨੂੰ ਰੇਟ ਪੰਦਰਾਂ ਜ਼ੀਰੋ ਨੌ ਦੱਸਿਆ। ਹੁਣ ਆਪਾਂ ਜਿੱਥੇ ਹਰਿਆਣੇ ਦੀਆਂ ਮੰਡੀਆਂ 'ਚ ਕੀ ਰੇਟ ਰਹੇ ਨੇ, ਆਪਾਂ ਤੁਹਾਡੇ ਨਾਲ ਰੇਟ ਸਾਂਝੇ ਕਰਦੇ ਹਾਂ। ਕੋਟਾ ਮੰਡੀ 'ਚ ਜਿੱਥੇ ਪੰਦਰਾਂ ਜ਼ੀਰੋ ਨੌ ਲੱਗੀ ਹੈ ਜੀ ਛੱਬੀ ਸੌ ਰੁਪਏ ਜਿਹੜਾ ਰੇਟ ਲੱਗਿਆ ਅਤੇ ਸਤਾਰਾਂ ਅਠਾਰਾਂ ਦਾ ਰੇਟ ਰਿਹਾ ਕੋਟਾ ਮੰਡੀ 'ਚ ਤੇਤੀ ਸੌ ਰੁਪਏ। ਅੱਗੇ ਲਾਡਵਾ ਮੰਡੀ ਦੀ ਗੱਲ ਕਰੀਏ ਤਾਂ ਉੱਥੇ ਪੰਦਰਾਂ ਜ਼ੀਰੋ ਨੌ ਲੱਗੀ ਹੈ ਜੀ ਸਤਾਈ ਸੌ ਦਸ ਰੁਪਏ ਅਤੇ ਅਠਾਰਾਂ ਸੰਤਾਲੀ ਜਿਹੜੀ ਰੇਟ ਲੱਗੀ ਜੀ ਛੱਬੀ ਸੌ ਰੁਪਏ, ਜਿੱਥੇ ਦੋ ਸੌ ਰੁਪਏ ਜਿਹੜੇ ਮੰਦੀ ਦੇਖਣ ਨੂੰ ਮਿਲੀ ਹੈ। ਅੱਗੇ ਗੱਲ ਕਰਦੇ ਹਾਂ ਜੀ ਟੋਹਾਣਾ ਮੰਡੀ ਦੀ, ਜਿੱਥੇ ਪੰਦਰਾਂ ਜ਼ੀਰੋ ਨੌ ਲੱਗੀ ਆ ਕੰਬਾਈਨ ਨਾਲ ਕੱਟੀ ਹੋਈ ਉਨੱਤੀ ਸੌ ਰੁਪਏ ਅਤੇ ਇੱਥੇ ਤੇਜ਼ੀ ਦਿਖੀ ਹੈ ਜੀ ਦਸ ਰੁਪਏ ਦੇਖਣ ਨੂੰ ਕੱਲ੍ਹ ਨਾਲੋਂ। ਅਠਾਰਾਂ ਸੰਤਾਲੀ ਦੀ ਢੇਰੀ ਲੱਗੀ ਆ ਛੱਬੀ ਸੌ ਰੁਪਏ ਅਤੇ ਦੋ ਸੌ ਜਿਹੜੀ ਮੰਦੀ ਇੱਥੇ ਵੀ ਦੇਖਣ ਨੂੰ ਮਿਲੀ ਆ। ਸੋਲਾਂ ਬਾਨਵੇਂ ਜਿਹੜੀ ਲੱਗੀ ਆ ਜੀ ਅਠਾਈ ਸੌ ਸੱਤਰ ਰੁਪਏ ਕੰਬਾਈਨ ਨਾਲ ਕੱਟੀ ਹੋਈ। ਅੱਗੇ ਗਰਾਊਂਡਾ ਮੰਡੀ ਦੀ ਗੱਲ ਕਰੀਏ, ਪੰਦਰਾਂ ਜ਼ੀਰੋ ਨੌ ਲੱਗੀ ਹੈ ਜੀ ਛੱਬੀ ਸੌ ਪੰਤਾਲੀ ਰੁਪਏ ਅਤੇ ਦਸ ਹਜ਼ਾਰ ਜਿਹੜੀ ਬੋਰੀ ਵਿਕਣ ਲਈ ਆਈ। ਕੈਂਥਲ ਮੰਡੀ ਦੀ ਗੱਲ ਕਰੀਏ ਤਾਂ ਪੰਦਰਾਂ ਜ਼ੀਰੋ ਨੌ ਲੱਗੀ ਆ ਸਤਾਈ ਸੌ ਪੈਂਤੀ ਰੁਪਏ ਅਤੇ ਤੇਜ਼ੀ ਦਸ ਰੁਪਏ ਦੇਖਣ ਨੂੰ ਮਿਲੀ ਹੈ, ਇੱਥੇ ਤੀਹ ਹਜ਼ਾਰ ਜਿਹੜੀ ਬੋਰੀ ਵਿਕਣ ਲਈ ਆਈ ਹੈ। ਅੱਗੇ ਤਰਾਵੜੀ ਮੰਡੀ ਦੀ ਗੱਲ ਕਰੀਏ ਤਾਂ ਪੰਦਰਾਂ ਜ਼ੀਰੋ ਨੌ ਜਿਹੜਾ ਕੰਬਾਈਨ ਨਾਲ ਕੱਟਿਆ ਹੋਇਆ ਝੋਨਾ ਲੱਗਿਆ ਜੀ ਛੱਬੀ ਸੌ ਰੁਪਏ। ਉੱਥੇ ਹੀ ਹੱਥ ਨਾਲ ਕੱਟਿਆ ਹੋਇਆ ਝੋਨਾ ਲੱਗਿਆ ਪੰਦਰਾਂ ਜ਼ੀਰੋ ਨੌ ਅਠਾਈ ਸੌ ਰੁਪਏ, ਜਿਹੜੀ ਦੋ ਸੌ ਰੁਪਏ ਦਾ ਇਸ ਹੱਥ 'ਤੇ ਕੰਬਾਈਨ ਦਾ ਫਰਕ ਦੋ ਸੌ ਰੁਪਏ ਤੇਜ਼ੀ ਮੰਦੀ ਰਹੀ ਹੈ ਅਤੇ ਪੈਂਤੀ ਸੌ ਜਿਹੜਾ ਇੱਥੇ ਗੱਟਾ ਭਰਿਆ ਗਿਆ ਜੀ। ਕੋਸੀ ਮੰਡੀ ਦੀ ਗੱਲ ਕਰੀਏ, ਪੰਦਰਾਂ ਜ਼ੀਰੋ ਨੌ ਛੱਬੀ ਸੌ ਇਕਵੰਜਾ ਰੁਪਏ ਅਤੇ ਦਸ ਹਜ਼ਾਰ ਜਿਹੜੀ ਬੋਰੀ ਆਈ ਹੈ ਵਿਕਣ ਲਈ। ਨਰੇਲਾ ਮੰਡੀ ਪੰਦਰਾਂ ਜ਼ੀਰੋ ਨੌ ਕੰਬਾਈਨ ਨਾਲ ਕੱਟਿਆ ਹੋਇਆ ਲੱਗਾ ਜੀ ਛੱਬੀ ਸੌ ਪੱਚੀ ਰੁਪਏ, ਪੰਜਾਹ ਹਜ਼ਾਰ ਬੋਰੀ ਵਿਕੀ ਹੈ। ਰਤੀਆ ਮੰਡੀ 'ਚ ਸਤਾਈ ਸੌ ਪਝੱਤਰ ਰੁਪਏ। ਸਿਰਸਾ ਮੰਡੀ ਦੀ ਗੱਲ ਕਰੀਏ ਤਾਂ ਪੰਦਰਾਂ ਜ਼ੀਰੋ ਨੌ ਲੱਗੀ ਹੈ ਜੀ ਛੱਬੀ ਸੌ ਪਝੱਤਰ ਰੁਪਏ।
ਪਾਣੀਪਤ ਛੱਬੀ ਸੌ ਰੁਪਈਆ। ਰਦੌਰ ਮੰਡੀ ਅਠਾਈ ਸੌ ਰੁਪਈਆ ਲੱਗੀ ਹੈ ਜੀ, ਦੋ ਹਜ਼ਾਰ ਜਿਹੜੀ ਬੋਰੀ ਵਿਕਣ ਲਈ ਆਈ ਹੈ। ਸਫੇਦੋ ਮੰਡੀ ਸਤਾਈ ਸੌ ਇਕਾਨਵੇਂ ਰੁਪਏ, ਸੋਨੀਪਤ ਛੱਬੀ ਸੌ ਪੰਜਾਹ ਰੁਪਏ। ਅੱਗੇ ਖਨੌਰੀ ਮੰਡੀ ਜੀ, ਜਿੱਥੇ ਲੱਗਿਆ ਸਤਾਈ ਸੌ ਚਾਲੀ ਰੁਪਏ ਪੰਦਰਾਂ ਜ਼ੀਰੋ ਨੌ ਬਾਸਮਤੀ ਲੱਗਿਆ। ਕਰਨਾਲ ਮੰਡੀ ਦੀ ਗੱਲ ਕਰੀਏ ਤਾਂ ਸਤਾਈ ਸੌ ਪੈਂਤੀ ਰੁਪਏ ਜਿਹੜਾ ਇਹ ਝੋਨਾ ਲੱਗਿਆ, ਕੰਬਾਈਨ ਨਾਲ ਕੱਟਿਆ ਹੋਇਆ। ਇਹ ਸਨ ਕੁਝ ਮੰਡੀਆਂ ਦੇ ਰੇਟ ਜਿਹੜੇ ਆਪਾਂ ਤੁਹਾਡੇ ਨਾਲ ਸਾਂਝੇ ਕੀਤੇ ਨੇ। ਆਪਣੀ ਜਿਹੜੀ ਵੀਡੀਓ ਡੇਲੀ ਡੇਲੀ ਸ਼ਾਮ ਨੂੰ ਅਪਡੇਟ ਹੋ ਜਾਂਦੀ ਹੈ, ਅਤੇ ਵੀਡੀਓ ਨੂੰ ਜੇ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਅਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਨਵੀਂ ਅਪਡੇਟ ਨਾਲ। ਤਦ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।